BATALA ਸ਼ਹਿਰ ਵਿੱਚ ਲਗਾਤਾਰ ਚੋਰੀਆਂ ਦਿਨੋਂ ਦਿਨ ਵਧਦੀਆਂ ਹੀ ਜਾ ਰਹੀਆਂ ਹਨ। ਇੱਕ ਹੋਰ ਐਸਾ ਹੀ ਮਾਮਲਾ ਦੇਖਣ ਨੂੰ ਮਿਲਿਆ BATALA ਸ਼ਹਿਰ ਤੋਂ। BATALA ਦੇ ਸਿਟੀ ਰੋਡ ਹਸਲੀ ਪੁਲ ਦੇ ਨਜ਼ਦੀਕ ਚਿੱਟੇ ਦਿਨ ਖੜੀ ਗੱਡੀ ਦੇ ਇੱਟ ਨਾਲ ਸ਼ੀਸ਼ਾ ਤੋੜ ਕੇ ਗੱਡੀ ਵਿੱਚ ਪਏ ਦੋ ਮੋਬਾਈਲ ਚੋਰੀ ਕਰ ਲੈ ਜਾਣ ਦੀ ਖਬਰ ਸਾਹਮਣੇ ਆਈ। ਪੀੜਤ ਗੱਡੀ ਮਾਲਕ ਜਗਦੀਸ਼ ਸਿੰਘ ਨੇ ਦੱਸਿਆ ਕਿ ਉਹ 10 ਮਿੰਟ ਲਈ ਗੱਡੀ ਖੜੀ ਕਰਕੇ ਕਿਸੇ ਕੰਮ ਲਈ ਗਏ ਤਾਂ ਪਿੱਛੇ ਕੋਈ ਚੋਰ ਗੱਡੀ ਦੇ ਸ਼ੀਸ਼ੇ ਇੱਟ ਨਾਲ ਤੋੜ ਕੇ ਗੱਡੀ ਵਿੱਚ ਪਏ ਦੋ ਮੋਬਾਈਲ ਚੋਰੀ ਕਰਕੇ ਫਰਾਰ ਹੋ ਗਿਆ। ਉਹਨਾਂ ਨੇ ਦੱਸਿਆ ਕਿ ਗੱਡੀ ਵਿੱਚ ਖੂਨ ਵੀ ਡੁੱਲਿਆ ਹੋਇਆ ਹੈ, ਜਿਸ ਤੋਂ ਲੱਗਦਾ ਹੈ ਕਿ ਸ਼ੀਸ਼ਾ ਤੋੜਨ ਸਮੇਂ ਜਾਂ ਫਿਰ ਮੋਬਾਈਲ ਕੱਢਣ ਸਮੇਂ ਚੋਰ ਦਾ ਹੱਥ ਸ਼ੀਸ਼ੇ ਨਾਲ ਲੱਗਣ ਕਾਰਨ ਜ਼ਖਮੀ ਹੋ ਗਿਆ ਹੋਵੇ। ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਤੇ ਪੁਲਿਸ ਪ੍ਰਸ਼ਾਸਨ ਨੂੰ ਨਕੇਲ ਕੱਸਣੀ ਚਾਹੀਦੀ ਹੈ। ਦੇਖੋ ਪੂਰੀ ਰਿਪੋਰਟ News Punjab ਤੇ।
ਜਗਦੀਪ ਸਿੰਘ।
ਕੀ ਘਟਨਾ ਹੋਈ ਤੁਹਾਡੇ ਨਾਲ ਅੱਜ?
ਘਟਨਾ ਕੁਛ ਨਹੀਂ, ਮੈਂ ਆਇਆ ਸਕੂਲ ਤੇ ਮੁੰਡਾ ਕੰਮ ਕਰਦਾ ਮੇਰੇ ਕੋਲ, ਤੇ ਮੈਂ ਉਹਨਾਂ ਦੇ ਸਕੂਲ ਆਇਆ ਤੇ ਮੇਰੇ ਆਂਦਿਆਂ ਨੂੰ ਇੱਥੋਂ ਇਹ ਇੱਟ ਮਾਰ ਕੇ ਸ਼ੀਸ਼ਾ ਤੋੜ ਕੇ ਤੇ ਦੋ ਮੋਬਾਈਲ ਕੱਢ ਕੇ ਲੈ ਗਏ ਨੇ।
ਹੋਰ ਕੀ ਕੀ ਗਿਆ ਵਾ?
ਉਹਦੇ ਵਿੱਚ ਮੋਬਾਈਲ ਦੇ ਕਵਰ ਦੇ ਵਿੱਚ ਇੱਕ ATM card ਤੇ ਇੱਕ ਕ੍ਰੈਡਿਟ ਕਾਰਡ ਸੀ।
ਕਿੰਨੇ ਦਿਨ ਹੋ ਗਏ ਤੁਹਾਨੂੰ ਅੰਦਰ ਗਏ ਨੂੰ?
ਵੱਧ ਤੋਂ ਵੱਧ 10 ਮਿੰਟ।
ਤੇ ਆ ਕੇ ਕੀ ਦੇਖਿਆ ਫਿਰ ਤੁਸੀਂ?
ਆਣ ਕੇ ਇਹੋ ਵੇਖਿਆ ਸ਼ੀਸ਼ਾ ਟੁੱਟਾ ਮੇਰਾ, ਤੇ ਫਿਰ ਦੂਸਰੀ ਗੱਲ ਆ ਬਲੱਡ ਨਾਲ ਗੱਡੀ ਭਰੀ ਹੈ ਖੂਨ ਨਾਲ, ਤੇ ਆਣ ਕੇ ਫਿਰ ਫੋਨ ਕੀਤਾ।
ਸਰ, ਕਿਹੜੀ ਜਗ੍ਹਾ ਤੇ ਗੱਡੀ ਲਾਈ ਸੀ ਤੁਸੀਂ ਇਹ?
ਇਹ ਅੰਦਰਲਾ ਹਸਨੀ ਦਾ ਪੁੱਲ।
ਕੰਪਲੇਂਟ ਵਗੈਰਾ ਕੀਤੀ ਪੁਲਿਸ ਨੂੰ?
ਹਾਂਜੀ।
ਕੰਪਲੇਂਟ ਕੀਤੀ ਹੈ ਪੁਲਿਸ ਨੂੰ?
ਨਹੀਂ, ਅਜੇ ਕੀਤੀ ਨਹੀਂ ਆ, ਅਜੇ ਕਰਨਾ ਹੀ ਆ ਜਾ ਕੇ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਆ ਕਿ ਇਹ ਜਿਹੜਾ ਇਦਾਂ ਘਟਨਾ ਹੁੰਦੀ ਆ, ਅੱਜ ਮੇਰੇ ਨਾਲ ਹੋਈ ਆ, ਕੱਲ ਹੋਰ ਕਿਸੇ ਨਾਲ ਨਾ ਹੋਵੇ। ਤੇ ਇੱਥੇ ਚਾਹੀਦਾ ਕਿ ਹਾਂ ਵੀ ਉੱਥੇ ਟ੍ਰੈਫਿਕ ਵਾਲੇ ਖਲੋਤੇ ਨੇ ਤੇ ਪਿੱਛੋਂ ਤੱਕ ਵੀ ਝਾਕੀ ਮਾਰਨ।
ਤੁਸੀਂ ਕਿਹਾ ਟ੍ਰੈਫਿਕ ਵਾਲਿਆਂ ਨੂੰ ਗੱਲ ਕੀਤੀ?
ਕਿਹਾ ਸੀ, ਟ੍ਰੈਫਿਕ ਵਾਲਿਆਂ ਨੇ ਕਿਹਾ ਕਿ ਮੇਰਾ ਕੰਮ ਆ ਰੋਡ ਸਾਫ਼ ਕਰਨ ਵਾਲਾ, ਟ੍ਰੈਫਿਕ ਜਾਮ ਕਰਨ ਵਾਸਤੇ।
ਤੁਹਾਨੂੰ ਕੀ ਲੱਗਦਾ ਕਿੰਨੇ ਕੁ ਦਾ ਨੁਕਸਾਨ ਹੋਇਆ ਫਿਰ ਤੁਹਾਡਾ?
ਮੇਰਾ 20-25 ਹਜ਼ਾਰ ਦਾ ਨੁਕਸਾਨ ਆ।
ਸਰ, ਕਾਹਦੇ ਨਾਲ ਤੋੜਿਆ ਗਿਆ ਸ਼ੀਸ਼ਾ ਇਹ?
ਇੱਟ ਨਾਲ।
ਉਹ ਤੇ ਬਲੱਡ ਦੇ ਵੀ ਨਿਸ਼ਾਨ ਹੈਗੇ ਵਾ।
ਉਹਦੇ ਬਲੱਡ ਜਦੋਂ ਸ਼ੀਸ਼ਾ ਕੱਢਣ ਲੱਗਾ, ਫੋਨ ਕੱਢਣ ਲੱਗਾ ਕਿਤੇ, ਉਦੋਂ ਕੱਚ ਵੱਜ ਗਿਆ ਕਿਤੇ ਉਹਦੇ।